ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਸਭ ਨੂੰ ਖੁਸ਼ ਰੱਖਣ, ਤੰਦਰੁਸਤ ਰੱਖਣ, ਤਰੱਕੀਆਂ ਬਖਸ਼ਣ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਚਲੋ ਜੀ, ਆਪਾਂ ਹੁਣ ਲੱਗ ਪਏ ਸੀ ਇੱਥੇ ਕੱਪੜੇ ਧੋਣ। ਤੇ ਅੱਜ ਜੀ ਲਾਈਟ ਨਹੀਂ ਆ ਰਹੀ ਸਵੇਰ ਤੋਂ, ਸਾਢੇ ਛੇ ਵਜੇ ਦੀ ਲਾਈਟ ਗਈ ਹੋਈ ਏ। ਤੇ ਮੈਂ ਕੱਪੜੇ ਤਾਂ ਤੜਕੇ ਮਸ਼ੀਨ 'ਚ ਪਾ ਤੇ ਸੀ, ਬਾਕੀ ਲਾਈਟ ਨਾ ਹੋਣ ਕਰਕੇ ਹੁਣ ਮੈਨੂੰ ਉੱਦਾਂ ਹੀ ਕੱਢਣੇ ਪਏ ਬਾਹਰ। ਤੇ ਹੁਣ ਇਸ ਕਰਕੇ ਮੈਂ ਹੱਥਾਂ 'ਤੇ ਧੋ ਰਹੀ ਹਾਂ। ਤੇ ਆਪਾਂ ਜੀ ਅੱਜ ਜਾਣਾ ਸੀਗਾ ਆਪਣੇ ਪੇਕਿਆਂ 'ਤੇ, ਤੇ ਜਿਹਦੇ ਕਰਕੇ ਜੀ ਮੈਂ ਜਲਦੀ ਜਲਦੀ ਕੰਮ ਕਰ ਰਹੀ ਸੀ। ਤੇ ਮੈਂ ਸੋਚਿਆ ਕਿ ਜਲਦੀ ਤੋਂ ਕੱਪੜੇ ਅੱਜ ਧੋ ਦਿੰਦੇ ਹਾਂ ਸਭ ਤੋਂ ਪਹਿਲਾਂ। ਤੇ ਬਾਕੀ ਉਹ ਗੱਲ ਹੀ ਨਾ ਬਣੀ, ਲਾਈਟ ਚਲੀ ਗਈ। ਤੇ ਇੱਦਾਂ ਹੀ ਹੁੰਦਾ ਜਦੋਂ ਵੀ ਕੋਈ ਜ਼ਰੂਰੀ ਕੰਮ ਹੁੰਦਾ ਬਿਜਲੀ ਦੇ ਨਾਲ ਕਰਨ ਵਾਲਾ, ਤੇ ਉਦਾਂ ਹੀ ਇਸ ਤਰ੍ਹਾਂ ਫਾਲਟ ਪੈਂਦੀ ਆ ਲਾਈਟ ਨੂੰ। ਹਰ ਵਾਰੀ ਇੱਦਾਂ ਹੀ ਹੁੰਦਾ ਹੈ ਜਦੋਂ ਵੀ ਕਿਤੇ ਜਾਣਾ ਹੋਵੇ, ਜਾਂ ਤਾਂ ਫਿਰ ਕੱਪੜੇ ਪ੍ਰੈਸ ਕਰਨ ਵਾਲੇ ਵਿੱਚ ਹੀ ਰਹਿ ਜਾਂਦੇ ਆ, ਅਤੇ ਜਾਂ ਹੋਰ ਕੰਮ ਇੱਦਾਂ ਦਾ ਜਦੋਂ ਲੋੜ ਹੁੰਦੀ ਹੈ ਬਸ ਉਦੋਂ ਹੀ ਇਹੋ ਜਿਹੀ ਫਾਲਟ ਪੈਂਦੀ ਆ। ਅਤੇ ਚਲੋ ਹੁਣ ਮੈਂ ਸੋਚਿਆ ਕਿ ਚੱਲ ਆਪਾਂ ਹੁਣ ਹੱਥਾਂ 'ਤੇ ਹੀ ਧੋ ਦਿੰਦੇ ਹਾਂ, ਕਿਉਂਕਿ ਮੰਮੀ ਤੋਂ ਤਾਂ ਧੋਤੇ ਨਹੀਂ ਜਾਣੇ। ਅਤੇ ਕੱਪੜੇ ਵਗੈਰਾ ਮੈਂ ਸਾਰੇ ਧੋ ਕੇ ਹੀ ਜਾਵਾਂਗੀ। ਅਤੇ ਆਪਾਂ ਜੀ ਦੋ ਕੁ ਦਿਨ ਲਾਵਾਂਗੇ ਜੀ ਆਪਣੇ ਮਾਇਕੇ, ਅਤੇ ਕਿਉਂਕਿ ਮੈਨੂੰ ਮਹੀਨਾ ਡੇਢ ਹੋ ਗਿਆ ਸੀ ਗਈ ਨੂੰ। ਇੱਕ ਵਾਰੀ ਗਏ ਤਾਂ ਸੀਗੇ ਇੱਕ ਦਿਨ ਵਾਸਤੇ, ਫਿਰ ਉਹ ਵਾਪਸ ਆ ਗਏ ਸੀ। ਅਤੇ ਹੁਣ ਛੁੱਟੀਆਂ ਆ ਅਤੇ ਬੱਚੇ ਵੀ ਕਾਫੀ ਦਿਨਾਂ ਤੋਂ ਸ਼ੋਰ ਮਚਾ ਰਹੇ ਆ ਕਿ ਜਲਦੀ ਮਾਮੇ ਚਲੀਏ, ਕਿਉਂਕਿ ਚਾਅ ਹੀ ਬਹੁਤ ਜ਼ਿਆਦਾ ਹੁੰਦਾ ਹੈ ਬੱਚਿਆਂ ਨੂੰ ਨਾਨਕਿਆਂ ਦਾ। ਅਤੇ ਇਸ ਕਰਕੇ ਜੀ ਆਪਾਂ ਅੱਜ ਤਿਆਰੀ ਕਰ ਲਈ ਸੀ। ਅਤੇ ਜਾਣਾ ਤਾਂ ਸਵੇਰੇ ਹੀ ਸੀ, ਬਾਕੀ ਗੁਰਜੋਤ ਦੇ ਪਾਪਾ ਨੂੰ ਫਿਰ ਟਰੈਕਟਰ ਦਾ ਕੰਮ ਆ ਗਿਆ ਅਤੇ ਉਹ ਫੱਡ ਵਗੈਰਾ ਮਾਰਨ ਗਏ ਹੋਏ ਆ। ਅਤੇ ਹੁਣ ਜੀ ਸ਼ਾਮ ਨੂੰ ਜਾਵਾਂਗੇ। ਅਤੇ ਇੱਥੇ ਜੀ ਮੈਂ ਕੱਪੜੇ ਸੁੱਕਣੇ ਪੈਣ ਪਾਉਣ ਲੱਗ ਗਈ ਹਾਂ। ਅਤੇ ਉੱਧਰੋਂ ਬੱਦਲ ਵੀ ਬਹੁਤ ਜ਼ਿਆਦਾ ਬਣਿਆ ਹੋਇਆ ਏ, ਬਾਰਿਸ਼ ਦਾ ਵੀ ਕੋਈ ਪਤਾ ਨਹੀਂ। ਅਤੇ ਮੈਂ ਜੀ ਕੱਪੜੇ ਸੁੱਕਣੇ ਪਾ ਕੇ ਅਤੇ ਫਿਰ ਜੀ ਤਿਆਰੀ ਕਰਦੇ ਹਾਂ, ਕਿਉਂਕਿ ਮੇਰੇ ਹਸਬੈਂਡ ਪਹਿਲਾਂ ਆਏ ਸੀ, ਕਹਿੰਦੇ ਵੀ ਤੁਸੀਂ ਤਿਆਰ ਹੋ ਛੱਡਿਓ ਅਤੇ ਥੋੜ੍ਹਾ ਜਿਹਾ ਕੰਮ ਰਹਿ ਗਿਆ ਏ, ਅਤੇ ਫਿਰ ਮੈਂ ਆ ਕੇ ਤਿਆਰ ਹੋ ਜਾਵਾਂਗਾ ਅਤੇ ਆਪਾਂ ਚਲੇ ਜਾਵਾਂਗੇ। ਅਤੇ ਚਲੋ ਜੀ, ਮੈਂ ਇੱਥੇ ਕੱਪੜੇ ਸੁੱਕਣੇ ਪਾ ਲਏ ਆ।
ਅਤੇ ਪਾਉਂਦਿਆਂ ਨਾਲ ਹੀ ਜੀ ਹਾਲੇ ਮੈਂ ਪਾ ਕੇ ਹਟੀ ਹਾਂ ਅਤੇ ਮੈਂ ਸੋਚਿਆ ਕਿ ਚਲੋ ਬੈਗ ਵਗੈਰਾ ਪੈਕ ਕਰਦੇ ਹਾਂ, ਅਤੇ ਉੱਧਰੋਂ ਜੀ ਕਣੀਆਂ ਆਉਣ ਲੱਗ ਗਈਆਂ, ਬਾਰਿਸ਼। ਅਤੇ ਕੱਪੜੇ ਵੀ ਹੁਣ ਪਹਿਲਾਂ ਤਾਂ ਆਪਾਂ ਲਾਈਟ ਹੁੰਦੀ ਹੈ ਤਾਂ ਮਸ਼ੀਨ 'ਚ ਸੁਕਾ ਲਈਦਾ, ਅਤੇ ਹੁਣ ਲਾਈਟ ਵੀ ਨਹੀਂ ਹੈਗੀ, ਮੈਂ ਇੱਦਾਂ ਹੀ ਪਾਏ ਆ ਸੁੱਕਣੇ। ਅਤੇ ਬਾਕੀ ਜੀ ਹੁਣ ਮੈਂ ਮੰਜਾ ਸ਼ੈੱਡ ਨੀਚੇ ਰੱਖਤਾ ਏ, ਅਤੇ ਉੱਥੇ ਜੀ ਗਿੱਲੇ ਕੱਪੜੇ ਹੁਣ ਮੈਂ ਮੰਜੇ 'ਤੇ ਖੜ੍ਹੇ ਕਰ ਦਿਆਂਗੀ, ਪਾ ਦਿਆਂਗੀ। ਅਤੇ ਹੁਣ ਧੁੱਪ ਨਿਕਲੀ ਤਾਂ ਫਿਰ ਬਾਹਰ ਪਾਵਾਂਗੇ। ਅਤੇ ਚਲੋ ਜੀ, ਹੈਗਾ ਤਾਂ ਔਖਾ ਹੀ ਹੈ ਮੰਮੀ ਨੂੰ ਵੀ ਪਿੱਛੋਂ ਕੰਮ। ਅਤੇ ਬਾਕੀ ਜੀ ਮੇਰੇ ਹਸਬੈਂਡ ਕਹਿੰਦੇ ਕਿ ਅਸੀਂ ਚੱਲ ਸਾਰ ਲਾਂਗੇ, ਬੱਚੇ ਰੌਲਾ ਪਾਈ ਖੜ੍ਹੇ ਆ, ਤੁਸੀਂ ਦੋ ਦਿਨ ਲਾ ਆਓ। ਅਤੇ ਮੰਮੀ ਕਹਿੰਦੇ ਚੱਲ ਮੈਂ ਔਖੀ ਸੌਖੀ ਰੋਟੀ ਪਕਾ ਲਿਆ ਕਰਾਂਗੀ ਅਤੇ ਤੁਸੀਂ ਚਲੇ ਜਾਓ ਬੱਚਿਆਂ ਨੂੰ ਲੈ ਕੇ। ਬੱਚੇ ਇਕੱਲੇ ਵੀ ਨਹੀਂ ਰਹਿੰਦੇ ਨਾ, ਮੇਰੇ ਨਾਲ ਹੀ ਰਹਿੰਦੇ ਆ। ਮੈਂ ਤਾਂ ਕਹਿੰਦੀ ਹਾਂ ਕਿ ਤੁਸੀਂ ਚੱਲ ਇਕੱਲੇ ਦੋ ਦਿਨ ਰਹਿ ਆਓ, ਬਾਕੀ ਇਕੱਲੇ ਨਹੀਂ ਰਹਿੰਦੇ ਨਾਨਕਿਆਂ 'ਤੇ, ਕਹਿੰਦੇ ਮੰਮਾ ਤੁਸੀਂ ਨਾਲ ਹੀ ਰਹੋ, ਫਿਰ ਰਵਾਂਗੇ। ਅਤੇ ਕਣੀਆਂ ਜਿਹੀਆਂ ਜੀ ਕਾਫੀ ਡਿੱਗਣ ਲੱਗ ਗਈਆਂ, ਅਤੇ ਇਸ ਕਰਕੇ ਮੈਂ ਕੱਪੜੇ ਜਿਹੜੇ ਇੱਥੇ ਮੰਜੇ 'ਤੇ ਪਾ ਤੇ ਆ। ਅਤੇ ਤੰਦੂਰੀ 'ਤੇ ਵੀ ਜੀ ਮੈਂ ਬੱਠਲ ਰੱਖ ਦਿਆਂਗੀ ਤਾਂ ਕਿ ਤੰਦੂਰੀ ਨਾ ਭਿੱਜੇ। ਅਤੇ ਮੌਸਮ ਤਾਂ ਜੀ ਬਹੁਤ ਵਧੀਆ ਹੋ ਗਿਆ ਸਫ਼ਰ ਕਰਨ ਵਾਲਾ। ਊਂ ਤਾਂ ਜੀ ਦੋ ਚਾਰ ਦਿਨ ਹੋ ਗਏ ਬਹੁਤ ਗਰਮੀ ਪੈ ਰਹੀ ਹੈ ਇੰਨੀ, ਕਿਉਂਕਿ ਬਾਹਰ ਨਿਕਲਣਾ ਔਖਾ ਹੋ ਰਿਹਾ ਹੈ। ਅਤੇ ਇੱਧਰ ਜੀ ਹੁਣ ਗੁਰਜੋਤ ਦੇ ਪਾਪਾ ਆ ਗਏ ਸੀ ਘਰ, ਅਤੇ ਹੁਣ ਲੱਗੇ ਆ ਜੀ ਮੋਟਰਸਾਈਕਲ ਧੋਣ। ਕਹਿੰਦੇ ਕਾਫੀ ਮਿੱਟੀ ਘੱਟਾ ਲੱਗਿਆ ਪਿਆ ਅਤੇ ਇੱਕ ਵਾਰ ਧੋ ਲੈਂਦੇ ਆ। ਵੀ ਇਹਨਾਂ ਕਿਤੇ ਵੀ ਜਾਣਾ ਹੋਵੇ ਮੋਟਰਸਾਈਕਲ ਜ਼ਰੂਰ ਧੋਂਦੇ ਆ, ਕਹਿੰਦੇ ਆਪ ਤਾਂ ਨਹਾ ਧੋ ਲਈਦਾ ਅਤੇ ਬਾਕੀ ਆਪਦੀ ਗੱਡੀ ਨੂੰ ਵੀ ਸਵਾਰਨਾ ਚਾਹੀਦਾ ਏ, ਅਤੇ ਇਸ ਕਰਕੇ ਜ਼ਰੂਰ ਮੋਟਰਸਾਈਕਲ ਧੋਂਦੇ ਆ ਕਿਤੇ ਵੀ ਜਾਣਾ ਹੋਵੇ। ਅਤੇ ਇੱਧਰ ਜੀ ਮੈਂ ਨਰੀਤ ਅਤੇ ਗੁਰਜੋਤ ਨੂੰ ਤਾਂ ਨਵਾ ਤਾ ਸੀ, ਉਹਨਾਂ ਨੂੰ ਮੈਂ ਰੈਡੀ ਕਰਤਾ ਏ, ਅਤੇ ਹੁਣ ਮੈਂ ਆਪ ਲੱਗੀ ਹਾਂ ਜੀ। ਅਤੇ ਹੁਣ ਜੀ ਮੈਂ ਵੀ ਆਪਣਾ ਸਿਰ ਵਗੈਰਾ ਵਾਹ ਲੈਂਦੀ ਹਾਂ ਅਤੇ ਹੋ ਜਾਂਦੇ ਆ ਤਿਆਰ ਆਪਾਂ, ਕਿਉਂਕਿ ਨਾ ਕੰਮ ਬਹੁਤ ਜ਼ਿਆਦਾ ਬਣ ਜਾਂਦੇ ਆ, ਟਾਈਮ ਕਾਫੀ ਲੱਗ ਜਾਂਦਾ ਏ। ਬੱਚੇ ਵੀ ਤਿਆਰ ਕਰਨੇ ਆ, ਆਪ ਵੀ ਹੋਣਾ ਹੈ ਨਾ, ਅਤੇ ਘਰ ਦੇ ਕੰਮ ਵੀ ਫਿਰ ਸਾਰੇ ਕਰਕੇ ਹੀ ਆਉਣਾ ਪੈਂਦਾ। ਅਤੇ ਇੱਕ ਵਾਰੀ ਤਾਂ ਮੈਂ ਹੁਣ ਸਾਰੇ ਕਰਤੇ ਆ, ਬਾਕੀ ਹੁਣ ਪਰਿਵਾਰ ਦੇ ਨਾਲ ਹੀ ਜੀਆਂ ਨਾਲ ਖਿਲਾਰਾ ਹੁੰਦਾ ਏ। ਅਤੇ ਜਦੋਂ ਕੋਈ ਅੱਧੇ ਜੀਅ ਚਲੇ ਜਾਵਾਂਗੇ ਤਾਂ ਫਿਰ ਦੋ ਤਿੰਨ ਜਣੇ ਹੀ ਰਹਿ ਜਾਣਗੇ ਘਰੇ, ਅਤੇ ਬਸ ਘੱਟ ਹੀ ਹੋਵੇਗਾ ਫਿਰ ਕੰਮ ਤਾਂ। ਅਤੇ ਚਲੋ ਜੀ ਮੈਂ ਇੱਥੇ ਸਿੰਪਲ ਜੂੜਾ ਹੀ ਕਰ ਲਿਆ ਏ।
ਤੇ ਹੁਣ ਜੀ ਬੱਚੇ ਵੀ ਰੈਡੀ ਹੋ ਗਏ ਆ ਤੇ ਬੱਚਿਆਂ ਦੇ ਪਾਪਾ ਵੀ ਰੈਡੀ ਹੋ ਗਏ ਆ। ਇਹਨਾਂ ਕਿਤੇ ਵੀ ਜਾਣਾ ਹੋਵੇ, ਚਾਹ ਜ਼ਰੂਰ ਪੀ ਕੇ ਤੁਰਦੇ ਆ ਘਰੋਂ। ਤੇ ਮੈਨੂੰ ਕਹਿੰਦੇ ਕਿ ਚਾਹ ਬਣਾ ਦਿਓ। ਨਾਲੇ ਕੁਝ ਕੰਮ ਕਾਰ ਵੀ ਸਵੇਰ ਦੇ ਲੱਗੇ ਹੋਏ ਸੀ ਤੇ ਥੋੜ੍ਹਾ ਜਿਹਾ ਐਂ ਫਿਰ ਬੰਦੇ ਨੂੰ ਥਕਾਵਟ ਜਿਹੀ ਹੋ ਜਾਂਦੀ ਏ। ਤੇ ਬੱਚੇ ਵੀ ਜੀ ਆਪਦੀ ਦਾਦੀ ਮੰਮਾ ਨੂੰ ਬਹੁਤ ਪਿਆਰ ਕਰਦੇ ਨੇ, ਮਿਲ ਮਿਲ ਕੇ ਚੱਲੇ ਆ।
ਚਲੋ, ਹੋ ਗਈ ਮਿਲੀ, ਚਲੀਏ।
ਤੇ ਚਲੋ ਜੀ, ਇੱਥੇ ਡੈਡੀ ਵੀ ਚੱਲੇ ਸੀਗੇ ਨਾਲ, ਕਿਉਂਕਿ ਮੇਰੇ ਜਿਹੜੇ ਪੇਕਿਆਂ ਵਾਲੇ ਮੇਰੇ ਡੈਡੀ ਆ, ਉਹਨਾਂ ਦੇ ਹਾਰਟ ਅਟੈਕ ਆਇਆ ਸੀਗਾ ਤੇ ਉਹਨਾਂ ਨੂੰ ਸਟੈਂਟ ਪਿਆ ਏ ਹੁਣ, ਤੇ ਕੱਲ੍ਹ ਹੀ ਘਰ ਲੈ ਕੇ ਆਏ ਆ। ਤੇ ਇਸ ਕਰਕੇ ਮੇਰੇ ਡੈਡੀ ਇੱਥੋਂ ਵਾਲੇ ਵੀ ਚੱਲੇ ਆ, ਸਹੁਰਾ ਜੀ ਮੇਰੇ। ਤੇ ਕਹਿੰਦੇ ਵੀ ਆਪਾਂ ਪਤਾ ਲੈ ਆਵਾਂਗੇ, ਨਾਲੇ ਉਹਨਾਂ ਨੂੰ ਪੁੱਛ ਆਵਾਂਗੇ, ਨਾਲੇ ਤੁਹਾਨੂੰ ਛੱਡੀ ਆਵਾਂਗੇ। ਤੇ ਇਸ ਕਰਕੇ ਉਹ ਵੀ ਸਾਡੇ ਨਾਲ ਚੱਲੇ ਆ। ਬੱਚੇ ਹੁਣ ਗੁਰਜੋਤ ਤੇ ਗੁਰਸੀਰਤ ਉਹ ਬੈਠ ਗਏ ਆਪਦੇ ਦਾਦੂ ਨਾਲ, ਤੇ ਅਨਰੀਤ ਤੇ ਅਸੀਂ ਇੱਕ ਮੋਟਰਸਾਈਕਲ ਤੇ ਹੋ ਗਏ ਆ। ਤੇ ਚਲੋ ਜੀ, ਹੁਣ ਆਪਾਂ ਪਿੰਡ ਦੇ ਨੇੜੇ ਪਹੁੰਚ ਆਏ ਆ। ਇੱਕ ਘੰਟੇ ਦਾ ਰਸਤਾ ਏ, ਸਵਾ ਘੰਟਾ ਵੀ ਲੱਗ ਜਾਂਦਾ ਜੇ ਆਰਾਮ ਨਾਲ ਆਈਏ ਤਾਂ। ਤੇ ਹੁਣ ਜੀ ਆਪਾਂ ਨੇੜੇ ਪਿੰਡ ਤੇ ਪਹੁੰਚ ਆਏ ਆ। ਤੇ ਆਪਾਂ ਜੀ ਜਿੰਨਾ ਕੁ ਹੋ ਸਕਿਆ ਤੁਹਾਨੂੰ ਜ਼ਰੂਰ ਦਿਖਾਵਾਂਗੇ ਆਪਣਾ ਪੇਕਾ ਪਿੰਡ। ਤੇ ਇਹ ਜੀ ਆ ਗਿਆ ਏ ਮੇਰਾ ਪੇਕਾ ਪਿੰਡ। ਤੇ ਚਲੋ ਜੀ, ਆਪਾਂ ਘਰ ਵੀ ਪਹੁੰਚ ਆਏ ਆ, ਹਨਾ। ਤੇ ਇਹ ਵੀਡੀਓ ਜੀ ਮੈਂ ਫਿਰ ਸ਼ਾਮ ਨੂੰ ਬਣਾਈ ਸੀਗੀ ਥੋੜ੍ਹੀ ਜਿਹੀ, ਕਿਉਂਕਿ ਉਸ ਸਮੇਂ ਤਾਂ ਫਿਰ ਮੈਂ ਨਹੀਂ ਬਣਾ ਸਕੀ ਆਉਂਦੇ ਆਉਂਦੇ ਤਾਂ। ਤੇ ਬੱਚੇ ਜੀ ਖੇਡ ਰਹੇ ਆ ਤੇ ਮੇਰੀ ਦੂਸਰੇ ਦੀਦੀ ਵੀ ਆਏ ਹੋਏ ਆ, ਛੋਟੇ ਭੈਣ ਮੇਰੀ। ਤੇ ਸਾਰੇ ਜਦੋਂ ਮਿਲ ਜੁਲ ਜਾਣ ਤਾਂ ਬਹੁਤ ਇਕੱਠੇ ਹੋ ਕੇ ਬਹੁਤ ਮੱਛਰਦੇ ਆ ਸਾਰੇ ਬੱਚੇ। ਤੇ ਇਹ ਜੀ ਲੱਗੇ ਹੋਏ ਸੀ ਅੰਗੂਰ, ਤੇ ਅਨਰੀਤ ਨੂੰ ਦੇਖ ਗਏ ਤੇ ਉਹ ਕਹਿੰਦੀ ਕਿ ਮੈਂ ਖਾਣੇ ਆ। ਅਨਰੀਤ ਨੂੰ ਅੰਗੂਰ ਖਾਣੇ ਬਹੁਤ ਪਸੰਦ ਨੇ। ਤੇ ਹੁਣ ਜੀ ਮੈਂ ਇੱਥੇ ਸ਼ਾਮ ਨੂੰ ਲੱਗ ਗਈ ਸੀ ਗ੍ਰੇਪਸ ਤੋੜਨ ਅਨਰੀਤ ਵਾਸਤੇ। ਤੇ ਬੱਦਲ ਤਾਂ ਜੀ ਬਹੁਤ ਬਣਿਆ ਖੜਿਆ ਹੈ, ਬਾਕੀ ਬਾਰਿਸ਼ ਨਹੀਂ ਇੰਨੀ ਜ਼ਿਆਦਾ ਹੋਈ। ਤੇ ਬਾਕੀ ਇੰਨਾ ਹੈ ਚਲੋ ਵੇਲਾ ਵਧੀਆ ਠੰਡਾ ਹੋ ਗਿਆ ਏ, ਨਹੀਂ ਤਾਂ ਗਰਮੀ ਦੇ ਵਿੱਚ ਆਉਣਾ ਬਹੁਤ ਔਖਾ ਸੀ। ਤੇ ਸ਼ਾਮ ਨੂੰ ਜੀ ਆਪਾਂ ਤਿੰਨ ਵਜੇ ਤੁਰੇ ਸੀਗੇ ਤੇ ਸਵਾ ਚਾਰ ਪਹੁੰਚੇ ਆ, ਕਿਉਂਕਿ ਆਰਾਮ ਨਾਲ ਆਏ ਸੀ, ਫਿਰ ਇੰਨੀ ਜਲਦਬਾਜ਼ੀ ਨਹੀਂ ਕੀਤੀ।
ਤੇ ਇੱਥੇ ਜੀ ਹੁਣ ਮੈਂ ਨਰੀਤ ਵਾਸਤੇ ਤੋੜ ਰਹੀ ਸੀ ਗ੍ਰੇਪਸ। ਇਹਨੂੰ ਗ੍ਰੇਪਸ ਦਿਖ ਗਏ ਤੇ ਬਸ ਰੌਲਾ ਪਾ ਤਾ ਕਿ ਮੈਂ ਗ੍ਰੇਪਸ ਖਾਣੇ ਆ। ਹੋਰ ਤਾਂ ਕੁਛ ਖਾਂਦੀ ਨਹੀਂ ਇੰਨਾ ਵਧੀਆ ਫਰੂਟ, ਤੇ ਇਹੀ ਖਾ ਲੈਂਦੀ ਆ। ਤੇ ਕੁਛ ਤਾਂ ਲਾਲ ਹੋਏ ਪਏ ਆ ਤੇ ਕੁਛ ਹਾਲੇ ਕੱਚੇ ਆ, ਤੇ ਇਸ ਕਰਕੇ ਜੀ ਵਿੱਚੋਂ ਵਿੱਚੋਂ ਦੇਖ ਕੇ ਤੋੜ ਰਹੀ ਆ, ਹਨਾ ਵੀ ਖੱਟੇ ਵੀ ਫਿਰ ਨਹੀਂ ਬੱਚੇ ਨੂੰ ਦੇ ਸਕਦੇ।
ਆ ਜਾ, ਆ ਜਾ, ਆ ਲੈ ਆਂਦਾ।
ਤੇ ਇਹ ਆ ਜੀ ਮੇਰਾ ਪੇਕਾ ਘਰ, ਤੇ ਆਪਾਂ ਤੁਹਾਨੂੰ ਆਉਣ ਵਾਲੀ ਵੀਡੀਓ ਦੇ ਵਿੱਚ ਸਾਰਾ ਦਿਖਾਵਾਂਗੇ ਹੋਰ ਵੀ, ਤੇ ਅਗਲੀ ਵੀਡੀਓ ਮੇਰੀ ਜ਼ਰੂਰ ਦੇਖਿਓ। ਤੇ ਅੱਜ ਤਾਂ ਜੀ ਮੇਰੇ ਤੋਂ ਇੰਨੀ ਕੋਈ ਬਣੀ ਆ। ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਸਾਰੇ ਮੇਰੇ ਵੀਰ ਭੈਣਾਂ ਨੂੰ ਜੀ ਸਤਿ ਸ਼੍ਰੀ ਅਕਾਲ, ਤੇ ਸਾਡੀਆਂ ਵੀਡੀਓ ਜ਼ਰੂਰ ਦੇਖਿਆ ਕਰੋ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। Thank you ਜੀ।